ਮੈਂ ਨੀਵਾਂ, ਮੇਰਾ ਮੁਰਸ਼ਦ ਉੱਚਾ, ਤੇ ਅਸੀਂ ਉੱਚਿਆਂ ਦੇ ਸੰਗ ਲਾਈ। ਸਦਕੇ ਜਾਵਾਂ ਇਹਨਾਂ ਉੱਚਿਆਂ ਦੇ, ਜਿਨ੍ਹਾਂ ਨੀਵਿਆਂ ਸੰਗ ਨਿਭਾਈ, ਜਿਨ੍ਹਾਂ ਨੀਵਿਆਂ ਸੰਗ ਨਿਭਾਈ। ਪਾਣੀ ਛੰਨੇ ਵਿੱਚੋਂ ਕਾਂ ਪੀਤਾ, ਤੁਹਾਡੇ ਵਿੱਚੋਂ ਰੱਬ ਦੇਖਿਆ, ਤੁਹਾਨੂੰ ਸਜਦਾ ਹੀ ਤਾਂ ਕੀਤਾ, ਤੁਹਾਨੂੰ ਸਜਦਾ ਹੀ ਤਾਂ ਕੀਤਾ। ਸੋ ਸਾਡੇ ਵਿੱਚ ਸਾਡੇ ਅੱਜ ਦੇ ਬਹੁਤ ਹੀ ਸਤਿਕਾਰਯੋਗ ਮਹਿਮਾਨ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਸਪੀਕਰ ਵਿਧਾਨ ਸਭਾ ਪੰਜਾਬ ਪਹੁੰਚ ਚੁੱਕੇ ਨੇ। ਮੈਂ ਚਾਹਾਂਗੀ ਇੱਕ ਵਾਰੀ ਖੜੇ ਹੋ ਕੇ ਅਸੀਂ ਜ਼ੋਰਦਾਰ ਤਾੜੀਆਂ ਦੇ ਵਿੱਚ ਉਹਨਾਂ ਦਾ ਸਵਾਗਤ ਕਰੀਏ। ਤੇ ਅੱਜ ਦੀਆਂ ਜਿੰਨੀਆਂ ਵੀ ਸ਼ਖਸੀਅਤਾਂ ਪਹੁੰਚੀਆਂ ਨੇ, ਉਹਨਾਂ ਨੂੰ ਆਪਣੀ ਬਲੈਸਿੰਗਸ ਦੇਣ ਦੇ ਲਈ, ਜਦੋਂ ਸਰਦਾਰ ਕੁਲਤਾਰ ਸਿੰਘ ਸੰਧਵਾਂ ਹੋਰਾਂ ਦੇ ਸਾਰੀਆਂ ਚੀਜ਼ਾਂ ਜਿਹੜੀਆਂ ਪੂਰੀਆਂ ਹੁੰਦੀਆਂ ਨੇ। ਬਹੁਤੇ ਫਿਰਦੇ ਨੇ ਵਾਹਿਗੁਰੂ ਦਾ, ਫਿਰ ਵੀ ਸੂਰਜ ਵਾਂਗ ਚਮਕਦਾ ਹਾਂ ਮੈਂ, ਸੂਰਜ ਵਾਂਗ ਚਮਕਦਾ ਹਾਂ ਮੈਂ। ਕੁਲਤਾਰ ਸਿੰਘ ਸੰਧਵਾਂ ਜੀ ਦੇ ਲਈ ਜ਼ੋਰਦਾਰ ਤਾੜੀਆਂ ਤੁਹਾਡੀ। ਮੈਨੂੰ ਵੀ ਮੌਕਾ ਮਿਲਿਆ ਜੀ। ਰੈਜ਼ੀਡੈਂਟ ਐਡੀਟਰ ਅਮਿਤ ਕੁਮਾਰ ਜੀ ਤੇ ਪੰਜਾਬੀ ਜਾਗਰਣ ਤੋਂ ਐਡੀਟਰ ਵਰਿੰਦਰ ਵਾਲੀਆ ਜੀ, ਤੁਹਾਡੀ ਰਹਿਨੁਮਾਈ ਹੇਠ ਲਗਾਤਾਰ ਕੰਮ ਕੀਤਾ ਤੇ ਬੜਾ ਕੁਝ ਸਰ ਸਿੱਖਿਆ। ਤੇ ਕਹਿੰਦੇ ਨੇ ਕਿ ਇਨਸਾਨ ਲਗਾਤਾਰ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਸਿੱਖਦਾ ਰਹਿੰਦਾ ਹੈ। ਅੱਜ ਦੀਆਂ ਜਿੰਨੀਆਂ ਵੀ ਸ਼ਖਸੀਅਤਾਂ ਨੂੰ ਅਸੀਂ "ਰਤਨ ਪੰਜਾਬ ਦੇ" ਪੰਜਾਬੀ ਅਵਾਰਡ ਦੇ ਲਈ ਸੁਖਾਲੇ ਨਹੀਂ ਸੀ। ਸੋ ਇੱਕ ਵਾਰ ਪਹਿਲਾਂ ਪੰਜਾਬੀ ਜਾਗਰਣ ਦੇ ਬਾਰੇ ਜਿਹੜੇ ਦੋ ਪੱਤਰਕਾਰ ਭਾਈਚਾਰੇ ਦੇ ਲਈ, ਜਿਨ੍ਹਾਂ ਦੇ ਵਿੱਚ ਮੋਹਾਲੀ ਤੋਂ ਰਣਜੀਤ ਰਾਣਾ ਜੀ, ਚੰਡੀਗੜ੍ਹ ਤੋਂ ਸ਼ਿੱਬਰ ਭਾਜੀ, ਤੇ ਨਾਲ ਦੀ ਨਾਲ ਮੈਂ ਗੱਲ ਕਰਾਂ ਹੋਰ ਜਿੰਨੇ ਵੀ ਸਾਡੀਆਂ ਮੈਂ ਪੱਤਰਕਾਰਤਾ ਦੇ ਵਿੱਚ ਤਰੁਣ ਜੀ, ਜਿੰਨੀ ਵੀ ਜਾਗਰਣ ਦੀ ਟੀਮ, ਜਾਦੂ ਭੁੱਲਰ ਜੀ ਜਿਹੜਾ ਬਰਨਾਲਾ ਤੋਂ ਆਏ ਨੇ, ਵੱਖ-ਵੱਖ ਪੂਰੇ ਪੰਜਾਬ ਭਰ ਤੋਂ ਪੱਤਰਕਾਰ ਭਾਈਚਾਰਾ ਇੱਥੇ ਪਹੁੰਚਿਆ ਹੋਇਆ। ਇਹ ਸ਼ਬਦ ਤੁਹਾਡੇ ਸਾਰਿਆਂ ਦੇ ਲਈ ਕਿ ਖਬਰ ਦੀ ਖੋਜ ਕਰਦੀ ਹਾਂ, ਇਹ ਕੰਮ ਹਰ ਰੋਜ਼ ਕਰਦੀ ਹਾਂ। ਖਬਰ ਦੀ ਖੋਜ ਕਰਦੀ ਹਾਂ, ਇਹ ਕੰਮ ਹਰ ਰੋਜ਼ ਕਰਦੀ ਹਾਂ। ਕੀ, ਕਦੋਂ ਤੇ ਕਿੱਥੇ ਹੋਇਆ, ਇਸ ਗੱਲ ਦਾ ਨਿਰਪੱਖ ਬਿਆਨ ਕਰਦੀ ਹਾਂ। ਮੈਂ ਪੱਤਰਕਾਰ ਹਾਂ, ਇਸ ਗੱਲ ਤੇ ਬੜਾ ਹੀ ਮਾਣ ਕਰਦੀ ਹਾਂ, ਇਸ ਗੱਲ ਤੇ ਬੜਾ ਹੀ ਮਾਣ ਕਰਦੀ ਹਾਂ। ਤੇ ਮੈਨੂੰ ਲੱਗਦਾ ਹੈ ਜੀ ਪੱਤਰਕਾਰਤਾ ਦਾ ਖੇਤਰ ਆਪਣੇ ਆਪ ਦੇ ਵਿੱਚ ਐਸਾ ਚੁਣੌਤੀਆਂ ਭਰਿਆ ਖੇਤਰ ਹੈ ਜਿਹਦੇ ਉੱਤੇ ਹਰ ਪੱਤਰਕਾਰ ਜਿਹੜਾ ਹੈਗਾ ਮਾਣ ਕਰਦਾ ਹੈ ਤੇ ਇਹ ਮਾਣ ਕਰਨਾ ਵੀ ਬਣਦਾ ਹੈ, ਕਿਉਂਕਿ ਕਲਮਾਂ ਦੇ ਅੱਖਰ ਉਹ ਕਰ ਜਾਂਦੇ ਨੇ ਜੋ ਤਲਵਾਰਾਂ ਨਹੀਂ ਕਰ ਸਕਦੀਆਂ। ਕਹਿੰਦੇ ਨਾ ਜਾਣ ਨਿਮਾਣੇ ਲਫ਼ਜ਼ਾਂ ਨੂੰ, ਲਫ਼ਜ਼ਾਂ ਦੇ ਅੱਗੇ ਸ਼ਾਹ ਸਿਕੰਦਰ ਹਰ ਗਏ। ਜੋ ਕੰਮ ਨਾ ਤਲਵਾਰਾਂ ਕਰ ਸਕੀਆਂ, ਉਹ ਕੰਮ ਕਲਮਾਂ ਦੇ ਅੱਖਰ ਕਰ ਗਏ, ਉਹ ਕੰਮ ਕਲਮਾਂ ਦੇ ਅੱਖਰ ਕਰ ਗਏ। ਸੋ ਪੰਜਾਬੀ ਜਾਗਰਣ ਦੀ ਸ਼ੁਰੂਆਤ, ਸੀਜੀਐਮ ਸਾਹਿਬ, ਮੈਨੂੰ ਯਾਦ ਹੈ ਕਿ ਜਦੋਂ ਅਸੀਂ ਪੰਜਾਬੀ ਜਾਗਰਣ ਦੀ ਸ਼ੁਰੂਆਤ ਕੀਤੀ ਸੀ ਤਾਂ ਗੁਰਦਾਸ ਮਾਨ ਸਾਹਿਬ ਜਿਹੜੇ ਅਸੀਂ ਕਹੀਏ ਥਾਂ ਥਾਂ ਦੇ ਉੱਤੇ ਬੋਰਡ ਲੱਗੇ ਹੋਏ ਨਜ਼ਰ ਆਏ ਤੇ ਦਿਨਾਂ ਦੇ ਹਰਸਿਮਰਨਜੀਤ ਸਿੰਘ ਸਾਡੇ ਵਿਚਕਾਰ ਹਾਜ਼ਰ ਨੇ, ਮੈਨੇਜਿੰਗ ਡਾਇਰੈਕਟਰ ਨੇ Excellence in Immigration and Study Visa। ਸੋ ਮੰਚ ਤੇ ਆਓ, ਆਪਣਾ ਸਨਮਾਨ ਪ੍ਰਾਪਤ ਕਰੋ, ਅਵਾਰਡ ਪ੍ਰਾਪਤ ਕਰੋ। ਸਟੱਡੀ ਅਬਰੋਡ ਦੇ ਵਿੱਚ ਸਿਮਰਨਜੀਤ ਸਿੰਘ ਸਰਾਂ ਹੋਰਾਂ ਦਾ। ਸੋ ਮੰਚ ਦੇ ਉੱਤੇ ਅਗਲਾ ਸੱਦਾ ਮੈਂ ਲਵਾਂਗੀ ਸਾਡੇ ਬਹੁਤ ਹੀ ਸਤਿਕਾਰਯੋਗ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ, JVS time ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਗਵੀਰ ਆਜ਼ਾਦ। ਦਰਸ਼ਕੋ, ਇਸ ਵਕਤ ਮੈਂ ਚੰਡੀਗੜ੍ਹ ਦੇ ਵਿੱਚ ਮੌਜੂਦ ਹਾਂ ਔਰ ਇੱਕ ਹੋਟਲ ਦੇ ਵਿੱਚ ਪੰਜਾਬੀ ਜਾਗਰਣ ਵੱਲੋਂ "ਰਤਨ ਪੰਜਾਬ ਦੇ" ਅਵਾਰਡ ਦਾ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੇ ਵਿੱਚ ਨਿਹਾਲ ਸਿੰਘ ਵਾਲਾ ਤੋਂ ਹਰਸਿਮਰਨ ਸਰਾਂ ਇਮੀਗ੍ਰੇਸ਼ਨ ਤੋਂ ਉਹਨਾਂ ਨੂੰ ਅਵਾਰਡ ਮਿਲਿਆ। ਕੀ ਕਾਰਨ ਆ, ਕੀ ਉਪਲਬਧੀ ਹਾਸਲ ਕੀਤੀ ਇਹਨਾਂ ਨੇ ਕਿ ਇਸ ਨੂੰ ਜਿਹੜਾ ਇਹਨਾਂ ਨੂੰ ਅਵਾਰਡ ਮਿਲਿਆ? ਸੋ ਗੱਲਬਾਤ ਕਰਦੇ ਹਾਂ। ਸਿਮਰਨਜੀਤ, ਪਹਿਲਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕ ਹੈ ਕਿਉਂਕਿ ਕੁਲਤਾਰ ਸੰਧਵਾਂ ਵਿਧਾਨ ਸਭਾ ਦੇ ਸਪੀਕਰ ਨੇ ਤੁਹਾਨੂੰ ਸਨਮਾਨਿਤ ਕੀਤਾ। ਕੀ ਅਜਿਹੀ ਉਪਲਬਧੀ ਤੁਹਾਡੇ ਵੱਲੋਂ ਕੀਤੀ ਗਈ ਹੈ ਕਿ ਚੰਡੀਗੜ੍ਹ ਦੇ ਵਿੱਚ ਤੁਹਾਨੂੰ ਬੁਲਾ ਕੇ ਸਨਮਾਨਿਤ ਕੀਤਾ ਗਿਆ?
ਪਹਿਲਾਂ ਤਾਂ ਤੁਹਾਡਾ ਬਹੁਤ ਧੰਨਵਾਦ ਜੀ ਵੀ ਤੁਸੀਂ ਆਪਣਾ ਜ਼ਿਲ੍ਹਾ ਛੱਡ ਕੇ ਚੰਡੀਗੜ੍ਹ ਸ਼ੂਟ ਕਰਨ ਆਏ ਹੋ। ਇੱਥੇ ਸਾਰਾ ਪ੍ਰੋਗਰਾਮ ਤੁਸੀਂ ਦਿਖਾਇਆ, ਸਾਰਾ ਸ਼ੂਟ ਕੀਤਾ, ਤੁਹਾਡਾ ਬਹੁਤ ਧੰਨਵਾਦ ਆ ਜੀ। ਇਹ ਆਪਣਾ ਅਚੀਵਮੈਂਟ ਆ ਜੀ ਆਪਣਾ ਤੇ ਇਹ ਆਪਣਾ ਪੰਜਾਬੀ ਜਾਗਰਣ ਦੇ ਆਪਣਾ ਬਾਈ ਜੀ ਮਨਪ੍ਰੀਤ ਸਿੰਘ ਪੱਤਰਕਾਰ, ਉਹਨਾਂ ਨੂੰ ਆਪਣੀਆਂ ਸੇਵਾਵਾਂ ਬਾਰੇ ਪਤਾ ਸੀ ਵੀ ਅਸੀਂ ਜੋ ਵੀ ਸੇਵਾਵਾਂ ਦੇ ਰਹੇ ਹਾਂ ਤੇ ਉਹਨਾਂ ਨੇ ਤਾਂ ਸਾਨੂੰ ਇਨਵਾਈਟ ਕੀਤਾ ਸੀ।
ਪਰ ਸਿਮਰਨ ਜੀ, ਕਿੰਨੇ ਸਾਲਾਂ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ ਔਰ ਸਕਸੈਸਫੁਲੀ ਤਰੀਕੇ ਨਾਲ, ਕਿਉਂਕਿ ਜਿਹੜੇ ਪੰਜਾਬ ਦੇ ਕਹਿ ਲਈਏ ਕਿ ਨੁਮਾਇੰਦੇ ਚੁਣੇ ਗਏ ਆ, ਸਰਕਾਰਾਂ ਤੁਹਾਨੂੰ ਸਨਮਾਨਿਤ ਕਰ ਰਹੀਆਂ, ਕੀ ਵੱਖਰਾ ਬਾਕੀ ਇਮੀਗ੍ਰੇਸ਼ਨ ਨਾਲੋਂ?
ਵੇਖੋ ਜੀ, ਸਰਾਂ ਇਮੀਗ੍ਰੇਸ਼ਨ ਇੱਕ ਬ੍ਰਾਂਡ ਬਣ ਚੁੱਕਿਆ ਪੰਜਾਬ ਲਈ, ਕਿਉਂਕਿ ਅਸੀਂ ਜੋ ਵੀ ਕੰਮ ਕਰਦੇ ਹਾਂ ਅਸੀਂ ਕਲੀਅਰ ਕਰਦੇ ਹਾਂ ਬਿਲਕੁਲ ਦੱਸ ਕੇ, ਫਰਾਡ ਵਗੈਰਾ ਅਸੀਂ ਕੁਛ ਨਹੀਂ ਕਰਦੇ। ਇੱਥੇ ਸਭ ਤੋਂ ਵੱਡੀ ਉਪਲਬਧੀ ਤਾਂ ਇਹ ਹੈ ਵੀ ਜਿਹੜੇ ਵੀ ਬੱਚੇ ਆਈਲੈਟਸ ਕਰਨ ਆਉਂਦੇ ਆ, ਚਾਹੇ ਉਹ ਅਮੀਰ ਪਰਿਵਾਰ ਤੋਂ ਆ, ਚਾਹੇ ਗਰੀਬ ਪਰਿਵਾਰ ਤੋਂ ਆ, ਇਹਨਾਂ ਨੂੰ ਫ੍ਰੀ ਆਈਲੈਟਸ ਕਰਵਾ ਕੇ ਉਹਨਾਂ ਦੇ ਬਾਹਰ ਜਾਣ ਦੇ ਸੁਪਨੇ ਸਾਕਾਰ ਕੀਤੇ ਜਾਂਦੇ ਆ। ਤੇ ਹੋਰ ਵੀ ਆਪਣਾ ਕੋਈ ਵੀ ਸਮਾਜਿਕ ਕੰਮ ਆ, ਉਹਦੇ ਵਿੱਚ ਸਰਾਂ ਇਮੀਗ੍ਰੇਸ਼ਨ ਆਪਣਾ ਵੱਧ ਚੜ੍ਹ ਕੇ ਯੋਗਦਾਨ ਪਾਉਂਦੀ ਆ। ਤੇ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਵੀ ਜੋ ਵੀ ਫਰਾਡ ਹੁੰਦੇ ਆ ਪੰਜਾਬ ਦੇ ਵਿੱਚ, ਏਜੰਟ ਜੋ ਵੀ ਫਰਾਡ ਕਰਦੇ ਆ, ਉਹਨਾਂ ਦੀ ਅਵੇਅਰਨੈਸ ਲਈ ਅਸੀਂ ਲੋਕਾਂ ਨੂੰ ਵੀਡੀਓ ਸ਼ੇਅਰ ਕਰਕੇ ਇਹਨਾਂ ਚੀਜ਼ਾਂ ਤੋਂ, ਧੋਖੇਧੜੀ ਤੋਂ ਬਚਾਉਂਦੇ ਆ। ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਸਾਨੂੰ ਅੱਜ ਇਹ ਸਨਮਾਨਿਤ ਕੀਤਾ ਗਿਆ। ਇਹ ਸਾਡੇ ਲਈ ਬਹੁਤ ਹੀ ਵੱਡਾ ਮੂਮੈਂਟ ਆ ਸਾਡੀ ਲਾਈਫ ਦਾ ਤੇ thanks God ਤੇ thanks ਬਾਈ ਆਪਣਾ ਮਨਪ੍ਰੀਤ ਸਿੰਘ ਮੱਲੇਆਣੀਆਂ ਐਂਡ ਆਲ ਪੰਜਾਬੀ ਜਾਗਰਣ ਟੀਮ ਦਾ ਵੀ ਜਿਨ੍ਹਾਂ ਨੇ ਸਾਨੂੰ ਇਸ ਕਾਬਲ ਸਮਝਿਆ। ਤੇ ਸਭ ਤੋਂ ਥੈਂਕਫੁਲ ਰਿਸਪੈਕਟਡ ਆਪਣੇ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਜਿਨ੍ਹਾਂ ਨੇ ਸਨਮਾਨ ਦੇ ਕੇ ਸਾਨੂੰ, ਮੈਨੂੰ ਇਹ ਨਿਮਾਣੇ ਜਿਹੇ ਨੂੰ ਐਡਾ ਵੱਡਾ ਮਾਣ ਬਖਸ਼ਿਆ।
ਔਰ ਇਸ ਖੁਸ਼ੀ ਦੇ ਲਈ ਸਭ ਤੋਂ ਵੱਡਾ ਜਿਹੜਾ ਸਿਹਰਾ ਕਿਸ ਨੂੰ ਜਾਂਦਾ?
ਦੇਖੋ ਜੀ, ਸਭ ਤੋਂ ਵੱਡਾ ਸਿਹਰਾ ਤਾਂ ਫੈਮਿਲੀ ਨੂੰ ਜਾਂਦਾ ਹੁੰਦਾ, ਕਿਉਂਕਿ ਮੇਰੀ ਵਾਈਫ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੀ ਹੈ, ਬਹੁਤ ਹੀ ਜ਼ਿਆਦਾ ਮੋਟੀਵੇਟਿਵ ਕਰਦੇ ਆ।
ਠੀਕ ਹੈ, ਉਹਨਾਂ ਦੀ ਬਦੌਲਤ ਸਦਕੇ ਅੱਜ ਮੈਂ ਇਸ ਮੁਕਾਮ ਤੇ ਖੜ੍ਹਾ। ਦੂਸਰੇ ਨੰਬਰ ਤੇ ਮੇਰਾ ਸਟਾਫ ਆ, ਜੋ ਹਰੇਕ ਮੁਸ਼ਕਲ ਵਿੱਚ ਮੇਰੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਦਾ ਤੇ ਉਹਨਾਂ ਦੀ ਬਦੌਲਤ ਅੱਜ ਮੈਂ ਇਸ ਮੁਕਾਮ ਤੇ ਖੜ੍ਹਾ। ਉਹਨਾਂ ਮੇਰੀ ਵਾਈਫ the and ਮੇਰੇ ਸਾਰੇ ਸਟਾਫ ਦਾ ਬਹੁਤ ਧੰਨਵਾਦ।
ਸੋ ਦਰਸ਼ਕੋ, ਆਏ ਦਿਨ ਦੇਖਦੇ ਹਾਂ ਕਿ ਪ੍ਰਵਾਸ ਆ ਜਿਹੜਾ ਹਰ ਪਰਿਵਾਰ ਦੇ ਵਿੱਚੋਂ ਵਿਦੇਸ਼ਾਂ ਦੀ ਜਿਹੜੀ ਉਹ ਹੋਣ ਲੱਗੀ ਹੋਈ ਹੈ, ਹਰੇਕ ਪਰਿਵਾਰ ਦਾ ਇੱਕ ਮੈਂਬਰ ਬਾਹਰ ਜਾਂਦਾ। ਤੇ ਅੱਜ ਆਏ ਦਿਨ ਅਸੀਂ ਖਬਰਾਂ ਵੀ ਦੇਖਦੇ ਹਾਂ ਕਿ ਧੋਖਾਧੜੀ ਬਹੁਤ ਹੋ ਰਹੀ ਹੈ ਇਮੀਗ੍ਰੇਸ਼ਨ ਦੇ ਨਾਂ ਤੇ। ਤੇ ਅੱਜ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਵੱਲੋਂ ਚੰਡੀਗੜ੍ਹ ਦੇ ਵਿੱਚ ਸਰਾਂ ਇਮੀਗ੍ਰੇਸ਼ਨ ਨੂੰ ਬੁਲਾ ਕੇ ਸਨਮਾਨਿਤ ਕੀਤਾ ਗਿਆ ਔਰ ਨਿਹਾਲ ਸਿੰਘ ਵਾਲਾ ਮੋਗਾ ਜ਼ਿਲ੍ਹੇ ਲਈ ਬੜੀ ਮਾਣ ਵਾਲੀ ਗੱਲ ਆ। ਔਰ ਜੋ ਜੋ ਇਹਨਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਇੱਕ ਨੰਬਰ ਦੇ ਵਿੱਚ ਨੇ, ਇਸੇ ਕਰਕੇ ਸਰਾਂ ਇਮੀਗ੍ਰੇਸ਼ਨ ਨੂੰ ਇੱਥੇ ਸਨਮਾਨਿਤ ਕੀਤਾ ਗਿਆ। ਉਸ ਦੇ ਵਿੱਚ ਜਿਹੜਾ ਵੱਡਾ ਯੋਗਦਾਨ ਆ ਪੰਜਾਬੀ ਜਾਗਰਣ ਦਾ ਔਰ ਸੀਨੀਅਰ ਪੱਤਰਕਾਰ ਮਨਪ੍ਰੀਤ ਮੱਲੇਆਣਾ, ਉਹਨਾਂ ਵੱਲੋਂ ਇਹਨਾਂ ਨੂੰ ਇਨਵਾਈਟ ਕੀਤਾ ਗਿਆ। ਦਰਸ਼ਕੋ, ਚੰਡੀਗੜ੍ਹ ਦੇ ਵਿੱਚ ਮੌਜੂਦ ਹਾਂ ਤੇ ਮੇਰੇ ਨਾਲ ਪੰਜਾਬੀ ਜਾਗਰਣ ਦੇ ਮੋਗਾ ਜ਼ਿਲ੍ਹਾ ਦੇ ਜ਼ਿਲ੍ਹਾ ਇੰਚਾਰਜ ਨੇ ਮਨਪ੍ਰੀਤ ਮੱਲੇਆਣਾ ਜੀ। ਇੱਕ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਚੰਡੀਗੜ੍ਹ ਦੇ ਵਿੱਚ ਔਰ ਨਿਹਾਲ ਸਿੰਘ ਵਾਲਾ ਤੋਂ ਹਰਸਿਮਰਨ ਸਰਾਂ ਇਮੀਗ੍ਰੇਸ਼ਨ ਦੇ ਜਿਹੜੇ MD ਨੇ ਉਹ ਸਾਡੇ ਨਾਲ ਹੀ ਮੌਜੂਦ ਆ। ਸੋ ਗੱਲਬਾਤ ਕਰਦੇ ਹਾਂ, ਕਿਹੜੀਆਂ ਕਿਹੜੀਆਂ ਫਰਮਾਂ ਨੂੰ ਇੱਥੇ ਸਨਮਾਨਿਤ ਕੀਤਾ ਗਿਆ ਜੀ ਤੇ ਇਹਦਾ ਮੇਨ ਮੋਟਿਵ ਕੀ ਸੀ?
ਜਗਵੀਰ ਜੀ, ਪਹਿਲਾਂ ਤਾਂ ਮੈਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਮੇਰੇ ਵੀਰ ਹਰਸਿਮਰਨਜੀਤ ਸਿੰਘ ਸਰਾਂ, ਸਰਾਂ ਇਮੀਗ੍ਰੇਸ਼ਨ ਵਾਲੇ, ਜੋ ਮੋਗਾ ਜ਼ਿਲ੍ਹਾ ਹੀ ਨਹੀਂ ਪੂਰੇ ਮਾਲਵੇ ਦੇ ਵਿੱਚ ਬੱਚਿਆਂ ਨੂੰ ਐਜੂਕੇਸ਼ਨ ਦੇ ਰਹੇ ਆ, ਵਿਦੇਸ਼ਾਂ 'ਚ ਭੇਜ ਰਹੇ ਆ, ਫ੍ਰੀ ਆਈਲੈਟਸ ਵੀ ਦੇ ਰਹੇ ਆ ਐਜੂਕੇਸ਼ਨ ਬੱਚਿਆਂ ਨੂੰ, ਹਨਾ।
ਜੀ।
ਇਹ ਅੱਜ ਸਾਡੇ ਪੰਜਾਬੀ ਜਾਗਰਣ ਸਮੂਹ ਜਾਗਰਣ ਗਰੁੱਪ ਵੱਲੋਂ "ਰਤਨ ਪੰਜਾਬ ਦੇ" ਅਵਾਰਡ 2024 ਕਰਵਾਇਆ ਗਿਆ ਚੰਡੀਗੜ੍ਹ ਦੇ ਵਿੱਚ।
ਜੀ।
ਇਹ ਅਵਾਰਡ ਵੱਖ-ਵੱਖ ਖਿੱਤੇ ਦੇ ਵਿੱਚ, ਵੱਖ-ਵੱਖ ਖੇਤਰ ਦੇ ਵਿੱਚ ਜਿਹੜੇ ਮਤਲਬ ਇੱਕ ਵਧੀਆ ਤਰੀਕੇ ਨਾਲ, ਸਾਫ਼ ਸੁਥਰੇ ਤਰੀਕੇ ਨਾਲ ਐਜੂਕੇਸ਼ਨ ਦੇ ਰਹੇ ਆ, ਜਾਂ ਕੋਈ ਡਾਕਟਰ ਲਾਈਨ ਦੇ ਵਿੱਚ ਆ, ਜਾਂ ਕੋਈ ਮਤਲਬ ਕੋਈ ਅਫਸਰ ਹੈ, ਜਾਂ ਕੋਈ ਮਤਲਬ ਕੋਈ ਸੰਸਥਾ ਹੈ, ਹਨਾ, ਉਹਨਾਂ ਨੂੰ ਅਵਾਰਡ ਦੇ ਨਾਲ ਨਵਾਜਿਆ ਗਿਆ ਹੈ।
ਜੀ।
ਤੇ ਇਹ ਮੈਨੂੰ ਮਾਣ ਮਹਿਸੂਸ ਹੋ ਰਿਹਾ ਵਾ ਵੀ ਇਹ ਅਵਾਰਡ ਮੇਰੇ ਵੀਰ ਹਰਸਿਮਰਨ ਸਰਾਂ, ਸਰਾਂ ਇਮੀਗ੍ਰੇਸ਼ਨ ਦੇ ਹਿੱਸੇ ਆਇਆ, ਪੂਰਾ ਮੋਗਾ ਜ਼ਿਲ੍ਹਾ ਹੀ ਨਹੀਂ ਮਾਲਵੇ ਦੇ ਵਿੱਚੋਂ।
ਜੀ।
ਤੇ ਇਸ ਅਵਾਰਡ ਦੇਣ ਤੇ ਮੈਂ ਵੀ ਮਾਣ ਮਹਿਸੂਸ ਕਰ ਰਿਹਾ ਵਾਂ ਵੀ ਇੱਕ ਸਾਫ਼ ਸੁਥਰੇ ਅਕਸ ਵਾਲੇ ਇਮੀਗ੍ਰੇਸ਼ਨ, ਸਰਾਂ ਇਮੀਗ੍ਰੇਸ਼ਨ ਦੇ ਮਾਲਕ ਹਰਸਿਮਰਨਜੀਤ ਸਰਾਂ ਨੂੰ ਅਸੀਂ ਅਵਾਰਡ ਨਾਲ ਨਵਾਜਿਆ।
ਦਰਸ਼ਕੋ, ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਜਿਹੜੇ ਅਵਾਰਡ ਆ ਵੱਖ-ਵੱਖ ਖਿੱਤੇ ਦੇ ਵਿੱਚ ਜਿਹੜੀਆਂ ਫਰਮਾਂ ਨੇ ਵੱਖਰਾ ਵੱਖਰਾ ਕੰਮ ਕਰਦੀਆਂ ਨੇ, ਆਰਗੇਨਾਈਜੇਸ਼ਨ ਹੁੰਦੀਆਂ ਨੇ, ਉਹਨਾਂ ਨੂੰ ਮੱਦੇਨਜ਼ਰ ਰੱਖਦੇ ਮੱਲੇਆਣਾ ਜੀ, ਹਰ ਸਾਲ ਕਰਵਾਇਆ ਜਾਂਦਾ?
ਹਾਂਜੀ, ਇਹ ਹਰ ਸਾਲ ਕਰਵਾਇਆ ਜਾਂਦਾ। ਇਹ 2024 ਸੀਗਾ, 25 ਦੇ ਵਿੱਚ ਵੀ ਹੋਵੇਗਾ, 23 ਦੇ ਵਿੱਚ ਵੀ ਹੋਇਆ, 22 ਦੇ ਵਿੱਚ ਵੀ ਹੋਇਆ।
ਜੀ। ਜੀ।
ਜਾਗਰਣ ਗਰੁੱਪ ਇੱਕ ਅਜਿਹਾ ਮਤਲਬ ਅਖਬਾਰ ਜਾਂ ਸੰਸਥਾ ਵਾ ਜਿਹੜੇ ਮਤਲਬ ਹਰ ਵਿਸ਼ੇ ਦੇ ਵਿੱਚ ਮੁਹਾਰਤ ਰੱਖਣ ਵਾਲੇ, ਮਤਲਬ ਜੇ ਕਹਿ ਦਈਏ ਆਪਾਂ ਕੋਈ ਸੰਸਥਾ ਵਾ ਜੋ ਕੋਈ ਐਜੂਕੇਸ਼ਨ ਨਾਲ ਜੁੜਿਆ ਜਾਂ ਕੋਈ ਹੈਲਥ ਨਾਲ ਜੁੜਿਆ ਵਾ, ਸਮੇਂ-ਸਮੇਂ ਤੇ ਅਵਾਰਡ ਕਰਵਾ ਰਿਹਾ ਵਾ।
ਜੀ।
ਇਸੇ ਤਰ੍ਹਾਂ ਹੀ ਇਹ ਜਿਹੜਾ ਅਵਾਰਡ ਸੀਗਾ ਅੱਜ ਚੰਡੀਗੜ੍ਹ ਦੇ ਵਿੱਚ ਕਰਵਾਇਆ ਗਿਆ ਵਾ, "ਰਤਨ ਪੰਜਾਬ ਦੇ" ਅਵਾਰਡ।
ਇਹ ਗੱਲ ਆ ਕਿ ਪੰਜਾਬੀ ਜਾਗਰਣ ਬਹੁਤ ਮਾਣ ਮੱਤਾ ਅਖਬਾਰ ਆ ਔਰ ਪੂਰੇ ਭਾਰਤ ਦੇ ਵਿੱਚ ਮਸ਼ਹੂਰ ਆ ਤੇ ਅੱਜ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਰਤਨ ਪੰਜਾਬ ਦੇ। ਤਾਂ ਇਹਨਾਂ ਦਾ ਕਹਿਣਾ ਕਿ ਵੱਖ-ਵੱਖ ਖਿੱਤਿਆਂ ਦੇ ਵਿੱਚ ਮਹਾਰਤ ਹਾਸਲ ਕਰਨ ਵਾਲੇ ਪਰਸਨੈਲਿਟੀਜ਼, ਜੋ ਸ਼ਖਸੀਅਤ ਹੁੰਦੀ ਆ, ਉਹਨਾਂ ਨੂੰ ਹਰ ਸਾਲ ਸਨਮਾਨਿਤ ਕੀਤਾ ਜਾਂਦਾ। ਔਰ ਅਸੀਂ ਫਿਰ ਤੋਂ ਇੱਕ ਵਾਰੀ ਸਿਮਰਨ ਸਰਾਂ, MD ਸਰਾਂ ਇਮੀਗ੍ਰੇਸ਼ਨ ਦੇ, ਉਹਨਾਂ ਨੂੰ ਅਸੀਂ ਮੁਬਾਰਕ ਦਿੰਦੇ ਆ ਜੀ, ਢੇਰ ਸਾਰੀਆਂ ਜਿਹੜੀਆਂ ਤਰੱਕੀਆਂ ਕਰਨ। ਸੋ ਬਣੇ ਰਹੋ JVS time ਦੇ ਨਾਲ।